kabir ਗਰਬੁ ਨ ਕੀਜੀਐ ਚਾਮ ਲਪੇਟੇ ਹਾਡ, ਹੈਵਰ ਊਪਰਿ ਛਤ੍ਰ ਤਰ ਤੇ ਫੁਨਿ ਧਰਤੀ ਗਾਡ। ਹੇ ਕਬੀਰ, ਇਹ ਸਰੀਰ ਤੇ ਇਸ ਦੀ ਤਾਕਤ ਦਾ ਮਾਣ ਨਹੀਂ ਕਰਨਾ ਚਾਹੀਦਾ। ਆਖਰ ਹੈ ਤਾਂ ਇਹ ਹੱਡੀਆਂ ਦੀ ਮੁੱਠ ਤੇ ਚੰਮ ਨਾਲ ਲਪੇਟਿਆ ਹੋਇਆ ਹੈ। ਉਹ ਬੰਦੇ ਵੀ ਅੰਤ ਨੂੰ ਮਿੱਟੀ ਵਿੱਚ ਜਾ ਰਲੇ ਜੋ ਵਧੀਆ ਘੋੜਿਆਂ ਉੱਤੇ ਸਵਾਰ ਰਹਿੰਦੇ ਸੀ ਤੇ ਜੋ ਝੂਮਦੇ ਛਤਰਾਂ ਹੇਠ ਬੈਠਦੇ ਸੀ। ਭਾਵ ਸਮੇਂ-ਸਮੇਂ ਦੇ ਹਾਕਮ ਸਮਾਂ ਆਉਣ ਤੇ ਮਿੱਟੀ 'ਚ ਮਿੱਟੀ ਰਲ ਜਾਂਦੇ ਐ। ਕਹਿ ਰਵਿਦਾਸ ਸਭੇ ਜਗ ਲੂਟਿਆ, ਹਮ ਤੋ ਏਕ ਰਾਮ ਕਹਿ ਛੂਟਿਆ। ਭਗਤ ਰਵਿਦਾਸ ਜੀ ਦੱਸ ਰਹੇ ਆ, ਸਾਰਾ ਜਗਤ ਹੀ ਸਰੀਰ ਨੂੰ, ਜਾਇਦਾਦ ਨੂੰ, ਸੰਬੰਧੀਆਂ ਨੂੰ ਆਪਣਾ ਸਮਝ ਕੇ ਮਾਇਆ ਦੇ ਮੋਹ ਭਰਮ 'ਚ ਲੁੱਟਿਆ ਜਾ ਰਿਹਾ ਹੈ, ਪਰ ਮੈਂ ਇੱਕ ਪਰਮਾਤਮਾ ਦਾ ਨਾਮ ਸਿਮਰ ਕੇ ਇਸ ਠੱਗੀ ਤੋਂ ਬਚਿਆ। ਮਨ ਤਨ ਨਿਰਮਲ ਹੋਈ ਹੈ ਗੁਰ ਕਾ ਜਪ ਜਪਣਾ। ਰਹਾਉ। ਗੁਰੂ ਦਾ ਦੱਸਿਆ ਹੋਇਆ ਹਰ ਨਾਮ ਦਾ ਉਪਦੇਸ਼ ਮੰਨਣ ਨਾਲ ਮਨ ਤੇ ਤਨ ਮਾਇਆ ਦੀ ਲਗਨ ਤੋਂ ਮੁਕਤੀ ਪ੍ਰਾਪਤ ਕਰ ਲੈਂਦਾ ਹੈ।